ਕੋਵਰਡ ਆਪਰੇਸ਼ਨਸ ਨੇ ਜਿਹਨੂੰ ਕਹਿੰਦੇ ਨੇ ਛੁਪਾ ਰਸਤਮ ਬਣ ਇਹਦਾ ਪਤਾ ਨਾ ਲਗੇ ਇਹ ਲੋਕਾਂ ਦਾ ਬੇਫਕੂਫ ਵੀ ਉਸੇ ਤਰੀਕੇ ਨਾਲ ਬਣਾ ਰਹੇ ਤੁਸੀਂ ਦੇਖੋ ਕੀ ਪ੍ਰੋਜੈਕਸ਼ਨ ਹੈ ਕੱਲੇ ਬੈਂਕਾਂ ਤੋਂ ਜਿਹੜੇ ਲੋਨ ਲਿਆ ਉਹਦੀ ਪ੍ਰੋਜੈਕਸ਼ਨ ਹੈ ਔਰ ਕਹਿੰਦੇ ਆ ਵੀ ਪਹਿਲੇ ਸਾਲ ਅਸੀਂ 31000 ਕਰੋੜ ਚੱਕਾਂ ਮੈਂ ਦਾਅਵੇ ਨਾ ਕਹਿਣਾ ਕਿ ਇਹਨਾਂ ਨੇ ਜਿਹੜਾ ਬਜਟ ਅੱਜ ਪੇਸ਼ ਕੀਤਾ ਹੈ 2-4 ਦਿਨ ਪਹਿਲਾਂ ਉੱਚ ਪਹਿਲੇ ਸਾਲ 47262 ਕਰੋੜ ਰੁਪਏ ਦੂਸਰੇ ਸਾਲ 44000 44000 ਦੂਸਰੇ ਸਾਲ 44000 ਤੋਂ ਉੱਤੇ ਮਤਲਬ ਕਿ ਇਹਨਾਂ ਲੋਕਾਂ ਨੇ ਬੌਂਡਸ ਦੇ ਕਰਜ਼ੇ ਲਏ ਆ ਸਮਝੋ ਇਹਨਾਂ ਲੋਕਾਂ ਨੇ ਹੋਰ ਲੋਨਸ ਲਏ ਆ ਔਰ ਸਭ ਤੋਂ ਵੱਡੀ ਜਿਹੜੀ ਸ਼ਰਮਨਾਕ ਗੱਲ ਹੈ ਜਿਹੜੀ ਕਿ ਸਾਰੀਆਂ ਹੱਦਾਂ ਤੋੜਦੀ ਹੈ ਜਿਹੜੀ ਕਿ ਇਹ ਸਤਿਕਾਰ ਕਰਦੀ ਹੈ ਕਿ ਪੰਜਾਬ ਰੌਕ ਬੋਟਲ ਹੈ ਫਾਈਨਾਂਸਸ ਦੇ ਮਾਮਲੇ ਚ ਰੌਕ ਬਾਟਮ ਹਿੰਦੁਸਤਾਨ ਚ ਜਿਹੜਾ ਸੂਪਾ ਨੰਬਰ 1 ਸੀ ਉਹ ਰੌਕ ਬਾਟਮ ਹੈ ਡੈਟ ਜੀਡੀਪੀ ਰੇਸ਼ੋ ਡੈਟ ਜੀਡੀਪੀ ਰੇਸ਼ੋ ਦਾ ਜਿੱਥੇ ਤੱਕ ਉਹ ਹੈ ਨਾ ਤੇ ਆਰਬੀਆਈ ਕਹਿੰਦਾ ਹੈ ਵੀ ਡੈਟ ਜੀਡੀਪੀ ਰੇਸ਼ੋ ਦੀ 33% ਤੋਂ ਉੱਤੇ ਤੁਸੀਂ ਕਰ ਨਹੀਂ ਲੈ ਸਕਦੇ ਤੇ ਜੇ ਤੁਹਾਡੀ ਹੀ ਇਨਕਮ ਇੰਨੀ ਹੈ ਤੇ ਖਰਚੇ ਇੰਨੇ ਹਨ ਉਹਨੂੰ ਆਪਾਂ ਕਹਿੰਦੇ ਹਾਂ ਫਿਸਕਲ ਡੈਫਿਸਟ ਤੇ ਉਹ 3.5% ਜੀਡੀਪੀ ਜਿੰਨੀ ਹੈ ਉਸ ਤੋਂ ਵੱਧ ਨਹੀਂ ਲੈ ਸਕਦੇ ਹਜ਼ੂਰ ਇਹਨਾਂ ਲੋਕਾਂ ਦੀ ਬੇਸ਼ਰਮੀ ਦੇਖੋ ਇਹਨਾਂ ਨੇ ਪੰਜਾਬ ਰਿਸਪੌਂਸਿਬਿਲਟੀ ਐਂਡ ਬਜਟ ਮੈਨੇਜਮੈਂਟ ਮੈਨੇਜਮੈਂਟ ਦੀ ਐਮੈਂਡਮੈਂਟਾਂ ਕੀ ਕੀ ਦੋ ਵੀ ਹੁਣ ਸਾਨੂੰ ਜਿੰਨਾ ਮਰਜ਼ੀ ਕਰਜ਼ਾ ਲਈਏ ਅਸੀਂ ਇਹ ਕਿਸੇ ਨੂੰ ਨਹੀਂ ਦੱਸਦੇ ਮੈਂ ਕਹਿ ਰਿਹਾ ਤੁਹਾਨੂੰ ਆ ਦੇਖੋ ਦੀ ਪੰਜਾਬ ਰਿਸਪੌਂਸਿਬਿਲਟੀ ਐਂਡ ਬਜਟ ਬਜਟ ਮੈਨੇਜਮੈਂਟ ਐਮੈਂਡਮੈਂਟ 2023 ਕੀ ਕਹਿ ਰਿਹਾ ਸ਼ੇਮਲੈਸਲੀ ਮੈਂਸ਼ਨਸ ਅਨਫੋਰਸੀਨ ਡਿਮਾਂਡਸ ਆਫ ਸਟੇਟ ਗਵਰਨਮੈਂਟ ਅਰਾਈਜ਼ਿੰਗ ਆਊਟ ਆਫ ਇੰਟਰਨਲ ਡਿਸਟਰਬੈਂਸ ਔਰ ਸੱਚ ਅਦਰ ਐਕਸੈਪਸ਼ਨਲ ਗਰਾਉਂਡਸ ਟੂ ਇਨਹਾਂਸ देयर ਲੋਨ ਟੂ ਇਨਹਾਂਸ देयर ਲੋਨ ਲਿਮਿਟ ਐਂਡ ਡੈਟ ਟੂ ਜੀਡੀਪੀ ਰੇਸ਼ੋ ਐਸ ਸਪੈਸੀਫਾਈਡ ਬਾਈ ਦੀ ਫਾਈਨੈਂਸ ਕਮਿਸ਼ਨ ਆਫ ਇੰਡੀਆ ਇਹਨੂੰ ਤੋੜਦੇ ਆ ਸੀ ਜਿੰਨਾ ਮਰਜ਼ੀ ਕਰਦੇ ਚੁੱਕੀ ਹੈ ਤੇ ਵਾਪਸ ਕੌਣ ਕਰੂ ਤੁਹਾਡਾ ਭਾਈਆ ਯਾ ਪੰਜਾਬ ਦੇ ਲੋਗ ਕੌਣ ਵਾਪਸ ਕਰੂੰ ਸਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਲਿਖਿਓ ਟੱਟ ਕੇ ਇਹਨੂੰ ਇਹ ਤਾਂ ਹੀ ਬੋਲਦਾ ਨਹੀਂ ਇਹਨਾਂ ਗੱਲਾਂ ਤੇ ਕਿਉਂਕਿ ਇਹਦੇ ਕੋਈ ਜਵਾਬ ਹੈ ਨਹੀਂ ਕਿੰਨਾ ਪਰਸੈਂਟ ਹੈ ਸਰ ਕਿੰਨਾ ਜਲਦੀ ਜਲਦੀ ਕਿੰਨਾ ਕਰਦੇ ਹੋ ਜੀ ਦੇਖੋ ਪਹਿਲੇ ਡੈਟ ਡੈਟ ਟੂ ਜੀਡੀਪੀ ਪੰਜਾਬ ਦਾ ਹਾਈਐਸਟ ਹੈ ਅਬ 52 ਦੇ ਕਰੀਬ ਹੈ 60 ਤੇ শ্রীলੰਕਾ ਹੈ ਸਰ ਦੇਖੋ ਤੁਸੀਂ ਕਿ ਮੈਂ ਆਪਕੋ ਸਮਝਾਤਾ ਹੂੰ ਕਿ ਕਿਸ ਤਰੀਕੇ ਸੇ ਕਰਜ਼ਾ ਵੱਧ ਰਹਾ ਹੈ ਦੇਖਿਏ ਜਦ ਇਹ ਆਏ ਤੋਂ ਮੈਂ ਕਨਫਰਮ ਕਰਤਾ ਹੂੰ 285 282 ਦਾ 280, 280, 280 years, 2 ਲੱਖ 80 ਹਜ਼ਾਰ ਕਰੋੜ ਰੁਪਿਆ ਕਰਜ਼ਾ ਦਾ ਸਰ ਇਹ ਕਿੰਨੇ ਸਾਲਾਂ ਚ ਇਹ 24 ਤੋਂ 25 ਸਾਲਾਂ ਦੇ ਵਿੱਚ 1998 ਤੋਂ ਸ਼ੁਰੂ ਹੋਇਆ ਇਨ 25 ইয়ার্স ది ਲੋਨ অন ਪੰਜਾਬ ਵਾਸ 2 ਲੱਖ 80000 ਕਰੋੜ ਸਰ ਇਹ ਆਪਣੇ 5 ਸਾਲਾਂ ਦੇ ਵਿੱਚ 700 ਕਰੋੜ ਦਾ ਕਰਜ਼ਾ दैट इज फाइनेंशियल इमरजेंसी बाय एनी स्टैंडर्ड्स ਮਤਲਬ ਇਹ ਲੋਗ ਵਾਪਸ ਕਰਨਗੇ ਇਹਨਾਂ ਨੇ ਵਾਪਸ ਨਹੀਂ ਕਰਨਾ ਤੁਸੀਂ ਦੇਖੋ ਕਿ ਅੱਜ ਜਿਹੜਾ ਡੈਟ ਹੈ ਤੁਸੀਂ ਦੇਖੋ ਪਹਿਲੇ ਸਾਲ ਦਾ ਮੈਂ ਜਿਹੜੀ ਪਿਛਲੀ ਪ੍ਰੈਸ ਕਾਨਫਰੰਸ ਕੀਤੀ ਸੀ ਉਹ ਬਜਟ ਤੋਂ ਇੱਕ ਦਿਨ ਪਹਿਲਾਂ 올 ਦੀਸ ਆਰ ਕਨਸੀਲਡ ਦੇ ਹੈਵ ਕਨਸੀਲਡ ਮੋਰ ਐਂਡ ਰਿਵੀਲਡ ਲੈਸ ਇਸੇ ਤਰ੍ਹਾਂ ਇਹ ਲੋਕਾਂ ਦਾ ਬੇਵਕੂਫ ਬਣਾਉਂਦੇ ਆ ਇਹ ਦੱਸਦੇ ਹੀ ਨਹੀਂ ਜਸ ਕਿ ਕਿ ਲੱਖੋ ਕਿੰਨਾ ਵੱਧ ਗਿਆ 1 ਮਿੰਟ 25 ਸਾਲਾਂ 'ਚ 99 ਤੋਂ ਲੈ ਕੇ 2022 'ਚ ਠੀਕ ਹੈ 24-25 ਸਾਲਾਂ ਦੇ ਵਿੱਚ ਪੰਜਾਬ ਦੇ ਉੱਤੇ ਕਰਜ਼ਾ 280000 ਕਰੋੜ ਕਾਂਗਰਸ ਦੀ ਸਰਕਾਰ ਐਂਡ ਦੇ ਵਿੱਚ 20000 ਕਰੋੜ ਸਾਲ ਦਾ ਚੜਾਉਂਦੀ ਸੀ ਤੇ ਅਕਾਲੀ ਦਲ 15000 ਲਾਸਟ ਸਾਲ ਦੇ ਵਿੱਚ ਉਹ 32000 ਕਰੋੜ ਚੜਾ ਗਏ ਸੀਗੇ ਸਾਨੂੰ ਮਾਰਨ ਲਈ ਇਨਟੈਂਸ਼ਨਲੀ ਮੋਟੀਵੇਟ ਫਿਰ ਵੀ 1.5 ਲੱਖ ਕਰੋੜ ਸੀ ਉਹਨਾਂ ਦਾ ਠੀਕ ਹੈ ਜੀ 1.80 ਉਹਨਾਂ ਦੇ ਹੋਇਆ ਤੇ 5 ਸਾਲਾਂ ਚ 20-20 ਲੱਖ 20-20 ਹਜ਼ਾਰ ਕਰੋੜ ਚਾਕੇ 2.80 ਸਾਡਾ ਹੋਇਆ ਇਹ 2 ਸਾਲਾਂ ਚ 91 ਹਜ਼ਾਰ ਕਰੋੜ ਇਹਨਾਂ ਦੀ ਆਬਦੀ ਉਹ ਹੈ 2 ਸਾਲਾਂ ਚ 91 ਹਜ਼ਾਰ ਕਰੋੜ ਤੁਸੀਂ ਜੇ 45 ਹਜ਼ਾਰ ਕਰੋੜ ਰੁਪਈਆ ਵੀ ਲਾਓ ਤੇ ਉਹਦੇ ਉੱਤੇ ਇਸ ਕਲੇਸ਼ ਲਾਓ 2.5 ਲੱਖ ਕਰੋੜ ਰੁਪਈਆ ਸਾਰੇ 5 ਸਾਲਾਂ ਚੜਾ ਦੇਣਗੇ ਇਹ ਬਲਾਵ ਕਰਨਾ ਹੈ ਸੀ ਇਹ ਬਲਾਵਾ ਹੈ ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਆਇਆ ਵੀ ਇਹਨੂੰ ਸਵਾਲ ਪੁੱਛਣ ਔਰ ਇਹ ਲੋਕਾਂ ਨੂੰ ਜਵਾਬ ਦੇਵੇ ਔਰ ਇਹ ਕਹਿ ਕੇ ਆਇਆ ਹਾਂ ਵੀ ਹੈਵ ਡਿਮਾਂਡਡ ਐਨ ਇੰਡੀਪੈਂਡੈਂਟ ਆਡਿਟ ਆਫ ਈਵੈਲੂਏਸ਼ਨ ਇੰਡੀਪੈਂਡੈਂਟ ਆਡਿਟ ਆਫ ਈਵੈਲੂਏਸ਼ਨ ਥਰੂ ਫਾਈਨੈਂਸ਼ੀਅਲ ਐਕਸਪਰਟਸ ਮੈਂ ਸਰਦਾਰ ਰਮਜੀਤ ਸਿੰਘ ਘੁੰਮਣ ਸਾਹਿਬ ਜਿਹੜੇ ਪ੍ਰੋਫੈਸਰ ਆਫ ਐਮਿਨੈਂਸ ਨੇ ਜਿਨ੍ਹਾਂ ਨੇ ਇਹਨਾਂ ਨੂੰ ਫੋਰਵਾਰਨ ਕੀਤਾ ਉਹਨਾਂ ਦੀਆਂ ਚਿੱਠੀਆਂ ਨਾਲ ਲਾ ਕੇ ਆਇਆ ਹਾਂ ਜਿਨ੍ਹਾਂ ਨੇ ਫਾਈਨੈਂਸ ਕਮਿਸ਼ਨ ਦੀ ਜਿਹੜੀ 73rd ਅਮੈਂਡਮੈਂਟ 74th ਅਮੈਂਡਮੈਂਟ ਵੀ ਜੀ ਆ ਕਾਰਪੋਰੇਸ਼ਨ ਨੂੰ ਦੇਣਾ ਪੰਜੀ ਹੈ ਨਹੀਂ ਦੇਣ ਨੂੰ ਵੀ ਆ ਕਾਰਪੋਰੇਸ਼ਨ ਨੂੰ ਇਦਾਂ ਪੈਸੇ ਦੇਣੇ ਆ ਆ ਸਰਪੰਚਾਂ ਨੂੰ ਇਦਾਂ ਪੈਸੇ ਦੇਣੇ ਆ ਉਹ ਤਾਂ ਕਹਿੰਦਾ ਹੁੰਦਾ ਸੀ ਪੱਟੂ 25000 ਰੁਪਏ ਸਰਪੰਚ ਨੂੰ ਤੇ 10-10000 ਰੁਪਏ ਪੰਚਾਂ ਨੂੰ ਹੈ ਜੀ ਇਹ ਉਹਨਾਂ ਦੀਆਂ ਰეკਮੈਂਡੇਸ਼ਨਾਂ ਨੇ ਜਿਹੜੀਆਂ ਓਪਨਲੀ ਫਲਾਊਟਡ ਨੇ ਸਰ ਇਹ ਨਾਲ ਅਟੈਚ ਨੇ ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਆਇਆ ਮੈਂ ਕਿਹਾ ਥਿਸ ਇਜ਼ ਆਲਰੇਡੀ ਇਨਰੀਪੇਰੇਬਲ ਡੈਮੇਜ ਐਂਡ ਫਾਈਨੈਂਸ਼ੀਅਲ ਐਮਰਜੈਂਸੀ ਇਹਦਾ ਰਿਜ਼ਲਟ ਕੀ ਹੁੰਦਾ ਹੈ ਇਹਦਾ ਰਿਜ਼ਲਟ ਆਉਂਦਾ ਹੈ ਕਿ ਪੰਜਾਬ ਦੇ ਲੋਕ ਸਾਰੇ ਕਿ ਪੈਸੇ ਮੋੜ ਕੇ ਇਨਡਾਇਰੈਕਟ ਟੈਕਸਸ ਮੋੜ ਨਹੀਂ ਸਕਦੇ ਉਹ ਜਿਹੜੇ ਇਨਡਾਇਰੈਕਟ ਟੈਕਸ ਵੀ ਨੇ ਉਹ 60000 ਕਰੋੜ ਰੁਪਏ ਹੋ ਗਏ ਸੀ ਅਗਲੇ ਸਾਲ 75 ਹੋਣਗੇ ਨੂਰ ਤੇ ਤੇਲ ਤੇ ਐਕਸਾਈਜ਼ ਡਿਊਟੀ ਤੇ ਇਹ ਕਹਿੰਦੇ ਜੀ ਉਹ ਤਾਂ ਸੈਂਟਰ ਲਾਉਂਦਾ ਕਿਉਂ ਅੱਧੇ ਤੁਸੀਂ ਕਹਿੰਦੇ ਨਹੀਂ ਜੇ ਸਰਵਸ ਟੈਕਸ ਹੁੰਦਾ ਤਾਂ ਤੁਸੀਂ ਲੈਨੇ ਹੋ ਜੀਐਸਟੀ ਹੁੰਦੀ ਤਾਂ ਤੁਸੀਂ ਅੱਧੇ ਲੈਨੇ ਹੋ ਹਰ ਚੀਜ਼ 'ਚ ਤੁਹਾਡਾ ਸ਼ੇਅਰ ਹੈ ਤੁਸੀਂ ਵਾਪਸ ਲੈਨੇ ਹੋ ਨਹੀਂ ਤਾਂ ਚੀਕਾਂ ਮਾਰਦੇ ਹੋ ਉੱਚ-ਉੱਚ ਹਾਂਜੀ ਇਹ ਤੁਸੀਂ ਲੈਂਦੇ ਹੋ ਇਹਦਾ ਰਿਜ਼ਲਟ ਬ੍ਰੋਕਨ ਪ੍ਰੋਮਿਸਸ ਕਿ ਜੋ ਸੁਪਨੇ ਦਿਖਾਏ ਸੀ ਜੋ ਮਾਇਆ ਜਾਲ ਬੁਣਿਆ ਸੀ ਮਾਇਆ ਜਾਲ ਹੁੰਦਾ ਨਾ ਕਿ ਇਹ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਉਹ ਕਿਸ ਤਰ੍ਹਾਂ ਜਾਲ 'ਚ ਫਸਦਾ ਇਹ ਤੇ ਉਹ ਉਸ ਹਾਲਾਤ ਦੇ ਵਿੱਚ ਨੇ ਸਭ ਤੋਂ ਪਹਿਲਾ ਮਾਇਆ ਜਾਲ ਕਿ ਅਸੀਂ ਫਾਈਨੈਂਸ਼ਲੀ ਸਫੀਸ਼ੀਐਂਟ ਹੋ ਜਾਾਂਗੇ ਇਹਨਾਂ ਦਾ ਸੁਪਰੀਮੋ ਕੇਜਰੀਵਾਲ 54000 ਕਰੋੜ ਰੁਪਏ ਕਹਿੰਦਾ ਮੈਂ ਜੇ ਚੁਪਾ ਕੇ ਚੱਲਿਆ ਪਹਿਲੇ ਮਹੀਨੇ 54000 ਕਰੋੜ ਰੁਪਏ ਚੌਥੀ ਬਜਟ ਚੋਂ 20000 ਸੈਂਟ ਚੋਂ ਕਿੱਥੇ ਨੇ ਭਈ ਹੋ ਗੁਰੂ ਦੱਸ ਮੈਂ ਪੁੱਛਦਾ ਭੱਜਦੇ ਹੋ ਜਵਾਬ ਦੇਣੇ ਹੋ ਸੰਤਰਿਆਂ ਦਾ ਇਹੋ ਜਿਹੇ ਸਵਾਲਾਂ ਦੇ ਜਵਾਬ ਦੇਣਾ ਮੈਂ ਪੁੱਛਦਾ ਤੈਨੂੰ 1000 ਰੁਪਈਆ ਤੂੰ ਵੇਮਨ ਉਹ ਤੁਸੀਂ ਬੇਇੱਜ਼ਤੀ ਕਰਦੇ ਹੋ ਉਹਨਾਂ ਦੀ ਕਿੰਨੇ ਸਾਲ ਹੋ ਗਏ ਓਏ ਹੈ 36000 ਟੀਚਰਸ ਹਰੀ ਸਿਆਹੀ ਕਿੱਥੇ ਆ ਹਰੀ ਸਿਆਹੀ ਮੁੱਕੀ ਮਾ ਦੇ ਦੇਣਾ ਹਾਂ ਕੰਮ ਜੀ ਆਪਦੀ 9000 9000 ਨੂੰ ਅਸੀਂ ਨੌਕਰੀ ਤੇ 8000 ਰਾਇਰ ਹੋ ਗਏ ਹਾਂਜੀ ਮਨਰੇਗਾ ਦਾ ਡਬਲ ਮੰਗ ਰਿਹਾ ਉਹਨ ਕਿਸਾਨ ਕਹਿੰਦੇ 400 ਸ਼ਰਦਾ ਨਹੀਂ ਲੇਬਰ ਲੂਬਰ ਨੂੰ ਤੁਸੀਂ ਸਾਨੂੰ 800 ਦਿਓ ਠੀਕ ਹੈ ਇਹਨਾਂ ਤੋਂ ਜਿਹੜਾ ਪਿਛਲਾ ਮਨਰੇਗਾ ਉਹਦੇ 35% ਦਿੱਤਾ ਨਹੀਂ ਗਿਆ 올ਡ ਪੈਨਸ਼ਨ ਸਕੀਮ ਅਨਾਉਂਸ ਕਰਤੀ ਪਿਓ ਵਾਲੀ ਤਾਂ ਬੰਨੇ ਅੰਦਰ ਤੋਂ ਪਾਸ ਕਰਤੀ ਉਹ ਵਾਹ ਤੇਰੇ ਉਹ ਵਾਹ ਤੇਰੇ ਫਰੇਬੀ ਆਦਮੀ ਹੈ ਪੱਲੇ ਦੀ ਢੇਲਾ ਕਰਦੀ ਮੇਲਾ ਮੇਲਾ ਸਾਹਮਣੇ ਆ ਕੇ ਖੜਨਾ ਸਿੱਧੂ ਦੇ ਤੇ ਵੱਟ ਦਿਉਂ ਕੱਢ ਗੱਠ ਬਣ ਕੇ ਸਿੱਟ ਦੂੰ ਕੀਪਨੇ ਸਰ ਸਾਹਿਬ ਹੈ ਚੁਟਕਲੇ ਸੁਣਾਏਗਾ ਇਹ ਚੁਟਕਲੇ ਨਾਲ ਉੱਤਰ ਦੇਦਾ ਦੇ ਨਾ ਉੱਤਰ 올ਡ ਪੈਨਸ਼ਨ ਸਕੀਮ ਹਲੇ ਤੱਕ ਜੜੇ ਬੰਦੇ ਫੁੱਲ ਸਿੱਟਦੇ ਹੁੰਦੇ ਸੀ ਨਾ ਤੇ ਇੱਟਾ ਮਾਰ ਦਿਓ ਜਿੱਥੇ ਜਾਂਦਾ ਹੈ ਉਥੇ 1200 ਬੰਦੇ ਉਹਨਾਂ ਨੂੰ ਐਡਰੈਸ ਕਰਦਾ ਹਾਂ ਜੀ ਜਿਹੜੇ ਪਿੰਡ ਨੇ ਉਹ ਅਸਲਾ ਜਬਤ ਕਰਾਉਂਦੇ ਪਹਿਲਾਂ ਇਹ ਨਹੀਂ ਦੱਸਦਾ ਵੀ 6 ਲੱਖ ਦਾ ਜਹਾਜ ਜਿਹੜਾ ਢੂਈ ਥੱਲੇ ਲੈ ਰੱਖਿਆ ਉਹ ਕਿੰਨੀ ਕੀਮਤ ਹੈ ਭਾਈ ਉਹਦੀ ਤੁਹਾਡੀ ਕਿਹੜੀ ਅਕਾਉਂਟੇਬਿਲਟੀ ਹੈ ਤੁਹਾਡੀ ਕਿਹੜੀ ਟਰਾਂਸਪੇਰੈਂਸੀ ਹੈ ਇਹ ਲੋਕਾਂ ਦੇ ਪੈਸੇ ਨੇ ਤੇਰੇ ਨਹੀਂਗੇ ਮਿੱਤਰਾ ਤੇ ਮੈਂ ਲੋਕਾਂ ਦੇ ਪੈਸੇ ਮੇਰਾ ਤੇਰਾ ਕੋਈ ਹੋਣੀ ਹੈ ਠੀਕ ਹੈ ਤੂੰ ਦੱਸ ਵੀ ਇਹ ਲੋਕਾਂ ਦੇ ਪੈਸੇ ਹਨ ਜਿਹੜੇ ਤੂੰ ਖਰਚਨੇ ਆ ਤੁਤਾ ਪੱਤਰੇ ਵਾ ਕੇ ਪਾਰ ਜਾਏਗਾ ਲੋਕ ਪੈਸੇ ਦਿੰਦੇ ਫਿਰਨਗੇ ਫਾਈਨੈਂਸ਼ੀਅਲ ਐਮਰਜੈਂਸੀ ਲੋਕ ਬੂਤ ਦੇ ਫਿਰਨਗੇ ਸਭ ਤੋਂ ਵੱਧ ਧਵਾਕ ਜੰਮਦਾ ਨਾ ਤੇ ਸਵਾ ਲੱਖ ਕਰੋੜ ਸਵਾ ਲੱਖ ਦਾ ਕਰਜ਼ਾ ਉਹਦੇ ਸਿਰ ਤੇ ਪੰਜਾਬ ਚ ਜਿਹੜਾ ਸਟੇਟ ਨੰਬਰ 1 ਦੇ ਉੱਤੇ ਹੁੰਦਾ ਸੀਗਾ ਪਰ ਕੈਪੀਟਲ ਇਨਕਮ ਚ ਅੱਜ 15000 ਰੁਪਏ ਮਹੀਨਾ ਕਮਾ ਰਿਹਾ ਬਾਹਰ ਕਿਉਂ ਜਾਂਦੇ ਆ ਉੱਥੇ 5 ਲੱਖ ਰੁਪਏ ਮਹੀਨਾ ਕਮਾਉਂਦੇ 7 ਲੱਖ ਰੁਪਏ ਮਹੀਨਾ ਕਮਾਉਂਦੇ ਜਿਹੜੇ ਟਰਾਲੇ ਚਲਾਉਂਦੇ ਹਾਂਜੀ ਤੁਸੀਂ ਦੇਖੋ TADA ਫਾਈਨਾਂਸ ਕਮਿਸ਼ਨ ਦਾ ਦੱਤਾ ਹੈ ਇਹਨਾਂ ਨੇ ਗਾਲਾਂ ਕੱਢਦੇ ਪ੍ਰੋਫੈਸਰ ਤਨਕੀਆਂ ਤੇ ਹਰ ਬੰਦਾ ਧਰਨੇ ਦੇ ਉੱਤੇ ਹਾਂਜੀ ਪੈਨਸ਼ਨਾਂ ਖੋਲੀਆਂ ਲੋਕਾਂ ਦੀਆਂ ਪੈਨਸ਼ਨਾਂ ਖੋਲੀਆਂ ਮੈਂ ਸਾਰਾ ਲਿਖਿਆ ਇਹਦੇ ਚ ਟਕਾ ਕੇ ਫਿਰ ਤੂੰ ਕਹਿੰਦਾ ਸੀਗਾ ਸ਼ੇਖ ਚਿੱਲੀ ਵਾਲਾ ਮੈਦਾ ਤੇਰਾ ਸ਼ੇਖ ਚਿੱਲੀ ਵੀ ਮਾਤ ਕਰਦਾ ਮਿੱਤਰਾ ਤੂੰ ਤੂੰ ਸਭ ਤੋਂ ਵੱਡਾ ਸ਼ੇਖ ਚਿੱਲੀ ਦਾ ਧਰਮਾ ਕੋ ਕਹਿੰਦੇ ਝੰਡਾ ਬਰਦਾਰ ਹੈ ਤਾਈ ਫਸਲੇ ਤੇ ਐਮਐਸਪੀ 5 ਮਿੰਟਾਂ ਦਾ ਆਜਾ ਆਜਾ ਦੁਰਫਟੇ ਮੂੰਹ ਉਹ ਤੁਹਾਡੇ ਸਰਕਾਰ ਚਲਾਉਣ ਵਾਲਿਆਂ ਦੇ ਤੁਹਾਡੇ ਨਾਲ ਵੱਡੇ ਨਾੜੀ ਨਹੀਂ ਦੇਖੇ ਮੈਂ ਧਰਤੀ ਤੇ ਹੁਣ ਦੇ ਜਵਾਬ ਦੋ ਫਸਲਾਂ ਚੱਕਦੀ ਹੈ ਸੈਂਟਰ ਦੀ ਸਰਕਾਰ 75000 ਕਰੋੜ ਵੀ ਤੂੰ ਉਹਨਾਂ ਨੂੰ ਇਹ ਕਹੇ ਵੀ ਐਸੈਂਸ਼ੀਅਲਸ ਜਿਹੜੇ ਨੇ ਤੂੰ ਕਹ ਦਾਲਾਂ ਚੱਕਾਂਗੇ ਅਸੀਂ ਕਿਹੜੀ ਦਾਲ ਤੇ ਕੀ ਦੱਸ ਮੱਕੀ ਅੱਤੇ ਰੇਟ ਤੇ ਨਹੀਂ ਚੱਕੀ ਗਈ ਤੂੰ ਉਹਨਾਂ ਨੂੰ ਕਹ ਐਸੈਂਸ਼ੀਅਲਸ ਤੇ ਸਾਨੂੰ ਤੁਸੀਂ ਵਰਤਿਆ ਭਾਈ ਸਟੇਟ ਨੂੰ ਵਰਤਿਆ ਤੂੰ ਹੀ ਸਾਨੂੰ ਇੰਨਾ ਕਹੋ ਦਿਓ ਕਿ ਆਇਲ ਸੀਡ ਤੁਸੀਂ ਇੰਪੋਰਟ ਕਰ ਦਿਓ 1.75 ਹਜ਼ਾਰ ਕਰੋੜ ਰੁਪਏ ਦੇ ਆਇਲ ਸੀਡ ਇੰਡੀਆ ਇمپੋਰਟ ਕਰਦਾ ਹੈ ਦਾਲਾਂ ਇمپੋਰਟ ਕਰਦਾ ਹੈ ਭਾਈ ਤੁਸੀਂ ਨਾ ਇمپੋਰਟ ਕਰੋ ਜੀ ਸਾਥੋਂ ਲੈ ਲਓ ਅਸੀਂ ਤੁਹਾਡੀ ਸੇਵਾ ਕੀਤੀ ਦੋ ਤਿੰਨ ਤੇ ਜੇ ਕਿਸਾਨ ਵੀਰ ਨਹੀਂ ਮੰਨਦੇ ਤੂੰ ਕਹੇ ਭਾਈ ਸਰਕਾਰ ਅਸੀਂ ਅਸੀਂ ਕਰਾਂਗੇ ਸੈਂਟਰ ਨਾਲ ਰਲ ਕੇ ਕੀ ਕੀਤਾ ਤੁਸੀਂ ਤੂੰ ਬੈਠ ਕੇ ਵਿੱਚ ਆਪਣੀਆਂ ਵੋਟਾਂ ਖਾਤਰ ਪੰਜਾਬ ਜਾਵੇ ਠੱਠੇ ਖੂਚ ਤੁਹਾਡਾ ਵੋਟ ਬੈਂਕ ਪੋਲਿਟਿਕਸ ਸਹੀ ਰਹੇ ਤੂੰ ਕੰਟ੍ਰੈਕਟ ਫਾਰਮਿੰਗ ਨੂੰ ਤੋੜ ਰਿਆ ਉਹਨਾਂ ਨੂੰ ਗੁਲਾਮ ਬਣਾ ਰਿਆ ਮੈਨੂੰ ਵੋਟਾਂ ਪਾ ਦਿਓ ਤੂੰ ਜਿੱਤ ਕੇ ਵੀ ਸਭ ਤੋਂ ਵੱਡਾ ਹਾਰਿਆ ਹੋਇਆ ਬੰਦਾ ਤੈਨੂੰ ਲੋਕ ਇਹ ਜਾ ਪਣਨੇ ਪਉਣਗੇ ਮੱਛੀ ਮਾਰਕੀਟ ਬਣਾਤੀ ਤੁਸੀਂ ਲੈਜਿਸਲੇਚਰ ਦੀ ਗਰਮਾ ਖਤਮ ਕਰਤੀ ਤੁਸੀਂ ਤੇਰਾ ਮੁੰਡਾ ਐ ਤੇਰੀ ਬੀਬੀ ਐ ਤੂੰ ਸਮਗਲ ਰੋਏ ਤੂੰ ਫਲਾਣਾ ਇਹਦਾ ਪੰਜਾਬ ਦੇ ਦਾ ਉੱਤੇ ਆਉ ਏ 17 ਐਡਜਰਮੈਂਟਸ ਕਿੰਨੇ ਐਡਜਰਮੈਂਟ ਨੇ ਕਹਤੀ 17 ਐਡਜਰਮੈਂਟਸ ਵਾਟ ਇਜ਼ ਦੀ ਵਨ ਪਾਲਿਸੀ ਦੈਟ ਯੂ ਹੈਵ ਫਰੇਮਡ ਵਿਦ ਬਜਟਰੀ ਅਲੋਕੇਸ਼ਨ ਪਾਲਿਸੀ ਨਾਲ ਹੀ ਆਉ ਪੰਜਾਬ ਉੱਤੇ ਦੱਸ ਕਿਹੜੀ ਕਿਹੜੀ ਪਾਲਿਸੀ ਬਣਾਈ ਐ ਤੂੰ ਤੁਹਾਡੇ ਕੋਲ ਐਗਰੀਕਲਚਰ ਦੀ ਪਾਲਿਸੀ ਨਹੀਂ ਹੈ ਕਿਉਂਕਿ ਬਜਟ 13000 ਕਰੋੜ ਦਾ 9000 ਤੋਂ ਉੱਤੇ ਸਬਸਿਡੀਆਂ ਨੇ 3000 ਕਰੋੜ ਰੁਪਈਆ ਤਨਖਾਹਾਂ ਨੇ ਫੜ ਲੋ ਪੁੱਛ ਹਾਂ ਇਹ ਪੜੇ ਲਿਖੇ ਬੰਦੇ ਦਾ ਜਵਾਬ ਦੇ ਲੋਕਾਂ ਦਾ ਮੂਰਖ ਬਣਾਉਣਾ ਬੰਦ ਕਰ ਹਾਂ ਤੂੰ ਤਾਂ ਉਹ ਜਵਾਬ ਨਹੀਂ ਦੇ ਸਕਿਆ ਵੀ ਤੂੰ ਮੇਰੇ ਕੋਲ ਆਇਆ ਸੀ ਆਫਰ ਲੈ ਕੇ ਲੋਕਾਂ ਨੂੰ ਤਾਂ ਉਂਗਲਾ ਚੱਕਦਾ ਹੈ ਕਿਸ ਨੂੰ ਭਾਜਪਾ ਕਹਿੰਦਾ ਕਿਸੇ ਤੇ ਹੋਰ ਉਂਗਲ ਚੱਕਦਾ ਫਿਰਦੇ ਕਾਰਵਾਈ ਕਰ ਅੰਦਰ ਦੇ ਦੇ ਹੁਣ ਰੋਕਦਾ ਤੈਨੂੰ ਉਹ ਕਰਾਈਆਂ ਕਰਨੀ ਹੈ ਹਾਂ ਜਿਹੜਾ ਲੈਜਿਸਲੇਟਿਵ ਡਿਸਫੰਕਸ਼ਨ ਹੈ ਲੈਜਿਸਲੇਚਰ ਦੀ ਗਰਮਾ ਖਤਮ ਹੋ ਚੁੱਕੀ ਹੈ ਵਿਧਾਨ ਸਭਾ ਦੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਐਮਐਲਏ ਹੁੰਦਾ ਕੀ ਹੈ ਐਮਐਲਏ ਕਾਨੂੰਨ ਬਣਾਉਣ ਵਾਸਤੇ ਆ ਗੱਦੇ ਚੈੱਕ ਕਰਨ ਵਾਸਤੇ ਨਹੀਂ ਪ੍ਰਿੰਸੀਪਲ ਚੈੱਕ ਕਰਨ ਵਾਸਤੇ ਨਹੀਂ ਵਾਈਸ ਚਾਂਸਲਰ ਚੈੱਕ ਕਰਨ ਵਾਸਤੇ ਨਹੀਂ ਹੁੰਦਾ ਉਹਦਾ ਦਰਜਾ ਚੀਫ ਸੈਕਟਰੀ ਤੋਂ ਉੱਚਾ ਹੁੰਦਾ ਹੈ ਨਾਚ ਨਾ ਜਾਣੇ ਆਂਗਣ ਟੇੜਾ ਥੋੜਾ ਤਾਂ ਆਂਗਣ ਵੀ ਟੇਡਾ ਨਹੀਂ ਹੈ ਤੂੰ ਤਾਂ ਨਾਰੀਓਂ ਨਾਰੀ ਟੱਕਰ ਕੇ ਪੰਜਾਬ ਨੂੰ ਲੜੂਗਾ ਅੰਤ ਤੱਕ ਲੜੂਗਾ ਤੂੰ جوابਾਂ ਤੋਂ ਭਜਦਾ ਰਹਿ ਮੇਤੋਂ ਕਾਇ ਤੱਕ ਭਜੇਗਾ ਭਾਗ ਭਗਵੰਤ ਮਾਨ ਭਾਗ ਕੇ ਜਨਤਾ ਆਤੀ ਹੈ ਸਿੰਘਾਸਨ ਖਾਲੀ ਕਰ ਬੇਟਾ ਤੂੰ ਕਹਿੰਦਾ ਨਾ ਜੱਜ ਉਸੇ ਨਾਤੇ ਕਹਿ ਰਿਹਾ ਤੈਨੂੰ ਹਾਂਜੀ ਫਾਰਮਰਾਂ ਦੀ ਗੱਲ ਕਰਦੇ ਇੱਕ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਸਾਡੀ ਸਰਕਾਰ ਫਰਵਰੀ ਚਾਹੂ ਮਾਰਚ ਦੇ ਬਾਅਦ ਇੱਕ ਵੀ ਫਾਰਮਰ ਸੁਸਾਈਡ ਨਹੀਂ ਕਰੂਗੀ। ਦੇਖੋ ਕਿੱਡੇ ਕਿੱਡੇ ਝੂਠ ਮਾਰ ਕੇ ਭਜਲੇ ਇਹ ਲੋ। ਲਾਅ ਐਂਡ ਆਰਡਰ ਐਸੀ ਕੰਮ ਕਰਾਂਗੇ ਵੀ ਸ਼ਾਂਤੀ ਕਾਇਮ ਕਰਦੇਗਾ ਉਸ ਤੋਂ ਵੱਡੀ ਭ੍ਰਾਂਤੀ ਹੈ। ਕਿਉਂਕਿ ਤੁਸੀਂ ਮਾਫੀਆ ਚਲਾ ਰਹੇ ਹੋ। ਕਿਉਂਕਿ ਤੁਸੀਂ ਰੇਤੇ ਦੀ ਟਰਾਲੀ 23000 ਰੁਪਏ ਦੀ ਵੇਚ ਰਹੇ ਹੋ ਜਿਹੜੀ ਚੰਦਜੀ ਚੰਨੀ ਦੇ ਟਾਈਮ ਦੇ ਉੱਤੇ 3000 ਦੀ ਵਿਕਦੀ ਸੀ। ਕਿਉਂਕਿ ਤੁਸੀਂ ਸ਼ਰਾਬ ਦੀ ਸਮਗਲਿੰਗ ਕਰ ਰਹੇ ਹੋ। ਜਾਲੀ ਸ਼ਰਾਬ ਬਣਾ ਰਹੇ ਹੋ ਐਕਸਾਈਜ਼ ਡਿਊਟੀ ਤੁਸੀਂ ਲੱਖਾਂ ਕਰੋੜ ਰੁਪਏ ਚੋਰੀ ਕਰ ਲਈ ਦੱਸ ਐਲ 11 ਦਾ ਲਾਇਸੈਂਸ ਕਿਹਨੂੰ ਦਿੱਤੇ ਭਗਵੰਤ ਓਏ ਗਰੂ ਦੇ ਜਵਾਬ ਦੱਸ ਅੱਤੀ ਸੱਤੀ ਕਿਤੇ ਨਹੀਂ 13000 ਕਰੋੜ ਰੁਪਏ ਤਮਨ ਦਾ ਚੋਰ ਹੈ ਤੂੰ ਠੋਕ ਦੱਸ ਕਿਹਨੂੰ ਦਿੱਤੇ 13000 ਕਰੋੜ ਰੁਪਏ ਨੇ ਤਮਨ ਲਾ 43000 ਕਰੋੜ ਰੁਪਏ ਕਿੱਥੋਂ ਕਮਾ ਲੈਂਦਾ ਮਿੱਤਰਾ 2000 ਸੀ ਤੁਹਾਡੇ ਨਾਲ ਅੱਧੀ दारू ਦੀ ਖਾਪਤ 30000 ਕਰੋੜ ਰੁਪਏ ਤੇਲੰਗਾਨਾ 20 ਕਰਨਾਟਕ ਤੁਹਾਡੇ ਸਰਖਾਰ ਦੇ ਪਰ ਲੱਗਿਆ ਕਿ ਤੁਸੀਂ ਵੇਚੀ ਜਾਓ ਪੰਜਾਬ ਨੂੰ ਗਰਵੀ ਰੱਖੀ ਜਾਓ ਤੇ ਲੋਕਾਂ ਤੋਂ ਲਕੋਈ ਜਾਓ ਨਹੀਂ ਕੀਤਾ ਵੀ ਸਰਦਾਰ ਰਣਜੀਤ ਸਿੰਘ ਕੋ ਮੰਨੇ ਤੈਨੂੰ ਰეკਮੈਂਡ ਤੇਰੇ ਫਾਈਨੈਂਸ ਮਿਨਿਸਟਰ ਨੂੰ ਤੇ ਤੁਹਾਨੂੰ ਵੀ ਆਹ ਕੰਮ ਕਰੋ ਇਥੋਂ ਜਨਰੇਸ਼ਨ ਹੋ ਫੰਡ ਦੀ ਉਹ ਸਬਸਿਡੀਆਂ ਦਿਓ ਮੈਂ ਸਬਸਿਡੀਆਂ ਦੇ ਹੱਕ ਚਾਹ ਜਰੂਰ ਦਿਓ ਜੜੇ ਪਰ ਅਨਟਾਰਗੇਟਡ ਸਬਸਿਡੀਆਂ ਨਾ ਦਿਓ ਮੈਨੂੰ ਕੀ ਲੋੜ ਐ ਦੱਸ ਬਿਫਰੀ ਬਿਜਲੀ ਦੀ ਓਏ ਇਹਨਾਂ ਨੂੰ ਕੀ ਲੋੜ ਐ ਜਿਹੜੇ ਲੋਕ ਜ਼ਰੂਰਤਮੰਦ ਨੇ ਉਹਨਾਂ ਨੂੰ ਦਿਓ ਤੁਸੀਂ ਆਪਣੀ ਵੋਟ ਬੈਂਕ ਪੋਲਿਟਿਕਸ ਚਲਕਾਨ ਨਹੀਂ ਅਨਟਾਰਗੇਟਡ ਸਬਸਿਡੀਆਂ ਦੇ ਜਾਨੇ ਟਾਰਗੇਟਡ ਦਿਓ ਜਿਹੜੇ ਕਮਜ਼ੋਰ ਨੇ ਉਹਨਾਂ ਨੂੰ ਚੱਕੋ ਹਾਂਜੀ 35% ਇਹ ਕਹਿੰਦੇ ਗਰੀਬਪੁਰਬਿਆਂ ਦੀ ਸਰਕਾਰ ਹੈ ਸਾਡੀ ਇਕਨੋਮੀ 80% ਇਨਫਾਰਮਲ ਆ ਕੋਈ 200 ਰੁਪਏ ਚਾਹ ਦੀ ਦੁਕਾਨ ਤੇ ਕਮਾਉਂਦਾ ਕੋਈ ਦਿਹਾੜੀ ਕਰਦਾ 250 ਤੋਂ ਲੈ ਕੇ 450 ਦੀ ਦਿਹਾੜੀ ਸੀ ਸਪੈਸ਼ਲਾਈਜ਼ਡ ਨੋਨ ਸਪੈਸ਼ਲਾਈਜ਼ਡ ਬਾਕੀ ਸਕਿਲਡ ਲੇਬਰ 35% ਪਹਿਲੀ ਗੱਲ ਤਾਂ 14 ਸਾਲਾਂ ਦੇ ਵਿੱਚ ਬੀਪੀਐਲ ਕੌਣ ਆ ਤੇ ਕੌਣ ਨਹੀਂ ਇਹਦਾ ਸਰਵੇ ਹੀ ਨਹੀਂ ਹੋਇਆ ਜੋ ਤੁਹਾਨੂੰ ਇਹੀ ਨਹੀਂ ਪਤਾ ਵੀ ਗਰੀਬ ਕੌਣ ਹੈ ਤੁਸੀਂ ਪੜਾ ਗਰੀਬ ਨੂੰ ਚੱਕ ਕੇ ਤਾਂ ਲਓਗੇ ਵੀ ਓਏ ਧੁਰਚ ਕਟੂੜਾਈ ਤੇ ਤੰਦੂਲਕਰ ਕਮੇਟੀ ਦੀ ਰਿਪੋਰਟ ਤੋਂ ਬਾਅਦ ਦੱਸੋ ਕਿਹਦਾ ਸਰਵੇ ਹੋਇਆ ਉੱਚੀ ਗੱਲ ਜਿਹੜੇ ਗਰੀਬ ਨੇ ਉਹ ਭਾਈ ਖਾਣ ਦੇ ਤੇਲ ਦੀ ਦਾੜ ਰੋਟੀ ਉਹ ਖਾਂਦਾ ਨਾ ਉਹ ਖਾਣ ਦੇ ਤੇਲ ਦੀ ਕੀਮਤ 200% ਹਾਂਜੀ ਇਦਾਂ ਹੀ ਕਿਸਾਨ ਹੈ ਇਦਾਂ ਹੀ ਕਿਸਾਨ ਹੈ ਖਾਣ ਦੇ ਤੇਲ ਦੀ ਕੀਮਤ 200% ਪਿਛਲੇ 8-10 ਸਾਲਾਂ ਦੇ ਵਿੱਚ ਜੈਸ ਦਾ ਸਿਲੰਡਰ 300 ਤੋਂ 900 ਮਿਲਦਾ 1100 ਨੂੰ ਬਲੈਕ 'ਚ ਹਾਂਜੀ ਤਾਲਾ 200 100% ਤੇ ਉਸ ਗਰੀਬ ਦੀ ਦਿਹਾੜੀ 1% 1% ਲੇ ਪਰ ਦੀ ਦਿਹਾੜੀ ਦਿਖਾ ਮਨਰੇਗਾ ਕਿਨੇੰ ਦਿੱਤੀ ਹੈ ਇਹ ਤੇਰੇ ਪੈਸੇ ਨਹੀਂ ਲੱਗਦਾ ਮਿੱਤਰਾ ਜੇ ਤੈਨੂੰ ਵੇਹਲ ਮਿਲੇ ਗੂਚੀ ਦੇ ਬੂਟਾਂ ਤੋਂ ਤਾਂ ਕਰੇ ਨਾ ਤੂੰ ਛੱਡ ਕੇ ਬੇਸ਼ਰਮਾ ਵਾਂਗੂ ਹਵਾਈ ਜਾਜਾਂ 'ਚ ਵੋਟਾਂ ਮੰਗਣ ਗਿਆ ਨੋਟਾਂ ਨਾਲ ਕੱਟ ਪਈਆਂ ਵੋਟਾਂ ਨੈਸ਼ਨਲ ਪਾਰਟੀ ਕਹਿੰਦੇ ਉਹ ਇੱਕ ਸੀਟ ਹੈ ਥੋੜੀ ਲੋਕ ਸਭਾ 'ਚ ਤੇ ਕਹਿੰਦਾ ਇੱਕ ਹੀ ਕਾਂਗਰਸ ਹਟ ਜੋਠ ਜਿਹੜੀ ਗੱਲ ਮੈਂ ਕਰ ਰਿਹਾ ਇਹਦਾ ਇੱਕ ਜਵਾਬ ਨਹੀਂ ਦਿੰਦਾ ਪਕੌੜਾ ਇਹਦਾ ਜਵਾਬ ਦੇ ਲੈ ਤੂੰ ਮੈਂ ਠੀਕ ਹੈ ਇੱਥੇ ਬਹਿਨੇ ਆ ਉੱਥੇ ਬਹਿਨੇ ਆ ਤੇ ਇਹਨਾਂ ਸਾਰਿਆਂ ਨੂੰ ਬੈਠ ਬੈਠਣ ਦੇ ਵਿੱਚ ਤੇ ਤੂੰ ਜਵਾਬ ਦੇ ਪਕੜਾ ਆਦਾ ਸੀ ਉਹ ਮੇਰੇ ਕੋਲ ਹਾਂ ਵਿਡਰਾਵ ਦੇ ਨਾਲ ਨਹੀਂ ਹੁੰਦੇ ਲੀਡਰ ਕ੍ਰੈਡੀਬਿਲਟੀ ਨਾ ਹੁੰਦੇ ਆ ਖੜੇ ਆ ਨਾ ਲੋਕ ਕਿਉਂ ਖੜੇ ਆ ਜੁਕ ਤੇਰੇ ਪਰਦੇ ਫਾਸ਼ ਹੋਣੇ ਦੇਖਣੇ ਚਾਹੁੰਦੇ ਆ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਕਿੱਡੇ ਵੱਡੇ ਬਹਿਰੂਪੀ ਹੋ ਤੁਸੀਂ ਤੁਹਾਡੇ ਨਕਾਬ ਉੱਠ ਗਏ ਡਿਮਾਂਡ ਸਰ ਸੀਬੀਆਈ ਇਨਕੁਆਇਰੀ ਹੋਵੇ ਜਿਹੜੀ ਦੂਲੋ ਸਾਹਿਬ ਨੇ ਕਹੀ ਇਹਨਾਂ ਨੇ ਪਹਿਲਾਂ ਵੀ ਡਿਮਾਂਡ ਕੀਤੀ ਹੈ ਲੇਕਿਨ ਅਸਲੀ ਡਿਮਾਂਡ ਸੀਬੀਆਈ ਇਨਕੁਆਇਰੀ ਹੋਵੇ ਜਿੰਨੇ ਸਕਾਲਰਸ਼ਿਪ 2 ਲੱਖ ਬੰਦੇ ਇਫੈਕਟਡ ਮੈਂ ਠੀਕ ਕਰਿਆ ਸਰ 16 ਤੋਂ 20 ਲੱਖ ਬੰਦੇ ਇਫੈਕਟਡ ਹਾਂਜੀ 16 ਤੋਂ 20 ਲੱਖ ਬੰਦੇ ਅੱਜ ਜਿੰਨੀ ਐਕਸਰਸਾਈਜ਼ ਦੀਆਂ ਡਿਊਟੀਆਂ ਜਿਆਦੀਆਂ ਚੋਰੀਆਂ ਕਰਦੇ ਹੋ ਤੁਸੀਂ ਲੋਕੀ ਮਾਰਦੇ ਹੈਂ ਕੁੱਤਾ ਮਰ ਜਾਏ ਤੁਸੀਂ ਐਫ ਆਈ ਆਰ ਕਰਾਉਣ ਨੂੰ ਫਿਰਦੇ ਹੋ ਠੀਕ ਹੈ ਕਿ ਨਹੀਂ ਤੇ ਬੰਦੇ ਮਰ ਗਏ ਕੋਈ ਜ਼ਿੰਮੇਵਾਰ ਨਹੀਂ ਹੈ ਇਹ ਦੁੱਗੋ ਸਾਹਿਬ ਕਹ ਰਹੇ ਮੈਂ ਨਾ ਕੋਈ ਹੋਵੇ ਇਹ ਪਾਰਟੀਆਂ ਤਾਂ ਉੱਤੇ ਉੱਠ ਕੇ ਆ ਤੁਸੀਂ ਬਦਲਾਵ ਕਰਨ ਆਏ ਸੀ ਭਗਵੰਤ ਮਾਨ ਸਾਹਿਬ ਬਾਦਨ ਨਾਲੋਂ ਬੱਤਰੋਂ ਬਾਦਨ ਨਾਲੋਂ ਬੱਤਰ